ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਦੋਸਤੋ? ਦੁਨੀਆ ਦੇ ਸੱਤ ਅਜੂਬਿਆਂ ਦੇ ਵਿੱਚ ਸ਼ਾਮਿਲ ਤਾਜ ਮਹਿਲ, ਜਿਹਨੂੰ ਕਿ ਸਿੰਬਲ ਆਫ ਲਵ ਮੰਨਿਆ ਜਾਂਦਾ। ਦੇਸ਼ ਵਿਦੇਸ਼ ਦੇ ਲੱਖਾਂ ਹੀ ਯਾਤਰੀ ਹਰ ਰੋਜ਼ ਤਾਜ ਮਹਿਲ ਦੇ ਵਿੱਚ ਘੁੰਮ ਕੇ ਇੱਥੋਂ ਦੀ ਖੂਬਸੂਰਤੀ, ਮੁਗਲ ਕਾਲ ਦੇ ਆਰਕੀਟੈਕਚਰ ਦਾ ਆਨੰਦ ਮਾਣਦੇ ਆ। ਇਹ ਤਾਜ ਮਹਿਲ ਅੱਜ ਕੱਲ੍ਹ ਫਿਰ ਤੋਂ ਚਰਚਾਵਾਂ ਦੇ ਵਿੱਚ ਹੈ। ਕਾਰਨ ਹੈ ਇੱਕ ਨਵੀਂ ਫਿਲਮ ਆਈ ਹੈ ਦਾ ਤਾਜ ਸਟੋਰੀ, ਜਿਹਦੇ ਵਿੱਚ ਬਾਲੀਵੁੱਡ ਦੇ ਮਸ਼ਹੂਰ ਅਭਿਨੇਤਾ ਪਰੇਸ਼ ਰਾਵਲ ਨੇ ਮੁੱਖ ਭੂਮਿਕਾ ਨਿਭਾਈ ਹੈ। ਇਸ ਫਿਲਮ ਦੀ ਕਹਾਣੀ ਦਾ ਆਧਾਰ ਹੈ ਕਿ ਤਾਜ ਮਹਿਲ ਇੱਕ ਮਕਬਰਾ ਨਾ ਹੋ ਕੇ ਇੱਕ ਹਿੰਦੂ ਮਹਿਲ ਹੈ। ਇਸ ਦੇ ਬਾਰੇ ਬਹੁਤ ਸਾਰੀਆਂ ਮਨਘੜਤ ਜਿਹੜੇ ਤੱਥ ਇਹ ਫਿਲਮ ਦੇ ਵਿੱਚ ਪੇਸ਼ ਕੀਤੇ ਗਏ। ਇਹਦੇ ਵਿੱਚ ਇਹ ਵੀ ਕਿਹਾ ਗਿਆ ਕਿ ਜਿਹੜਾ ਤਾਜ ਮਹਿਲ ਹੈ, ਇਹ ਸ਼ਾਹਜਹਾਨ ਨੇ ਨਹੀਂ ਬਣਵਾਇਆ, ਇਹ ਕਿਸੇ ਹਿੰਦੂ ਰਾਜੇ ਨੇ ਬਣਵਾਇਆ ਸੀ। ਔਰ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਪਹਿਲਾਂ ਇੱਕ ਮੰਦਿਰ ਹੁੰਦਾ ਸੀ, ਜਿਸ ਦਾ ਨਾਮ ਤੇਜੋ ਮਹਿਲ ਸੀ। ਇਹਨੂੰ ਰਾਜਾ ਮਾਨ ਸਿੰਘ ਦੇ ਪੋਤੇ ਜੈ ਸਿੰਘ ਨੇ ਬਣਵਾਇਆ ਸੀ ਤੇ ਸ਼ਾਹਜਹਾਨ ਨੇ ਇਸੇ ਨੂੰ ਹੀ ਰੈਨੋਵੇਟ ਕਰਕੇ ਤਾਜ ਮਹਿਲ ਬਣਾ ਦਿੱਤਾ। ਫਿਲਮ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਲੋਕਾਂ ਨੇ ਅਦਾਲਤਾਂ ਦੇ ਵਿੱਚ ਅਪੀਲਾਂ ਪਾ ਪਾ ਕੇ ਇਹ ਮੰਗ ਕੀਤੀ ਸੀ ਕਿ ਤਾਜ ਮਹਿਲ ਦੀ ਬੇਸਮੈਂਟ ਦੇ ਵਿੱਚ ਜਿਹੜੇ 22 ਕਮਰੇ ਆ, ਉਹ ਇਸੇ ਲਈ ਨਹੀਂ ਖੋਲ੍ਹੇ ਜਾਂਦੇ ਕਿਉਂਕਿ ਉਹਨਾਂ ਦੇ ਵਿੱਚ ਦੇਵੀ ਦੇਵਤਿਆਂ ਦੇ ਚਿੱਤਰ ਬਣੇ ਹੋਏ ਆ, ਇਹਦੇ ਵਿੱਚ ਮੰਦਿਰ ਹੋਣ ਦੇ ਸਬੂਤ ਮੌਜੂਦ ਹੈ, ਇਸੇ ਲਈ ਇਹਨਾਂ ਨੂੰ ਜਾਣਬੁੱਝ ਕੇ ਨਹੀਂ ਖੋਲ੍ਹਿਆ ਜਾਂਦਾ। ਅੱਜ ਦੇ ਇਸ ਵੀਡੀਓ ਦੇ ਵਿੱਚ ਆਪਾਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਤਾਜ ਮਹਿਲ ਸੱਚਮੁੱਚ ਹੀ ਇੱਕ ਹਿੰਦੂ ਮੰਦਿਰ ਸੀ ਕਿ ਸੱਚਮੁੱਚ ਹੀ ਉਹਨਾਂ 22 ਕਮਰਿਆਂ ਦੇ ਵਿੱਚ ਕੋਈ ਰਹੱਸ ਹੈ। ਸਭ ਤੋਂ ਪਹਿਲਾਂ ਆਪਾਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਗੱਲ ਸ਼ੁਰੂ ਕਿੱਥੋਂ ਹੋਈ। ਦਰਅਸਲ 1970 ਦੇ ਨੇੜੇ ਇੱਕ ਮਰਾਠੀ ਲੇਖਕ ਨੇ, ਉਹਨਾਂ ਦਾ ਨਾਮ ਸੀ ON okay, ਉਹਨਾਂ ਨੇ ਇੱਕ ਕਿਤਾਬ ਲਿਖੀ ਸੀ ਦਾ ਤਾਜ ਮਹਿਲ ਟਰੂ ਸਟੋਰੀ। ਉਸ ਕਿਤਾਬ ਦੇ ਵਿੱਚ ਇਹਨਾਂ ਨੇ ਦਾਅਵਾ ਕੀਤਾ ਸੀ ਕਿ ਇਹ ਜਿਹੜਾ ਤਾਜ ਮਹਿਲ ਹੈ, ਇਹ ਸ਼ਾਹਜਹਾਨ ਨੇ ਨਹੀਂ ਬਣਵਾਇਆ, ਸਗੋਂ ਉਹਨਾਂ ਨੇ ਰਾਜਾ ਮਾਨ ਸਿੰਘ ਦੇ ਪੋਤੇ ਜੈ ਸਿੰਘ ਦੇ ਕੋਲੋਂ ਇਹ ਜ਼ਮੀਨ ਐਕਵਾਇਰ ਕੀਤੀ ਸੀ। ਔਰ ਅਸਲ ਦੇ ਵਿੱਚ ਇਹ ਜ਼ਮੀਨ ਐਕਵਾਇਰ ਨਹੀਂ ਕੀਤੀ, ਉਸਨੇ ਉਸ ਦੇ ਹੀ ਜਿਹੜਾ ਘਰ ਸੀਗਾ, ਉਸ ਨੂੰ ਹੀ ਰੈਨੋਵੇਟ ਕਰਕੇ ਤਾਜ ਮਹਿਲ ਦੇ ਵਿੱਚ ਤਬਦੀਲ ਕਰ ਦਿੱਤਾ ਸੀ। ਔਰ ਅੱਜ ਵੀ ਤਾਜ ਮਹਿਲ ਦੀ ਬੇਸਮੈਂਟ ਦੇ ਵਿੱਚ ਜਿਹੜੇ 22 ਕਮਰੇ ਆ, ਉਹਨਾਂ ਦੇ ਵਿੱਚ ਹਿੰਦੂ ਮੰਦਿਰ ਹੋਣ ਦੇ ਜਿਹੜੇ ਸਬੂਤ ਆ, ਉਹ ਮੌਜੂਦ ਨੇ। ਇਸੇ ਲਈ ਹੀ ਇਹਨਾਂ 22 ਕਮਰਿਆਂ ਨੂੰ ਕਦੇ ਖੋਲ੍ਹਿਆ ਨਹੀਂ ਜਾਂਦਾ। ਲੇਕਿਨ ਉਹਨਾਂ ਦੇ ਇਹ ਦਾਅਵੇ ਬਿਲਕੁਲ ਬੇਬੁਨਿਆਦ ਨੇ ਔਰ ਸਗੋਂ ਇਸ ਫਿਲਮ ਦੀ ਜਿਹੜੀ ਕਹਾਣੀ, ਇਹ ਵੀ ਬਿਲਕੁਲ ਬੇਬੁਨਿਆਦ ਹੈ, ਕਿਉਂਕਿ ਫਿਲਮ ਆਈ ਹੈ 2025 ਦੇ ਵਿੱਚ, ਜਦੋਂ ਕਿ ਆਰਕੀਓਲੋਜੀਕਲ ਸਰਵੇ ਆਫ ਇੰਡੀਆ, ਜਿਹਨੂੰ ਕਿ ਆਪਾਂ ASI ਦੇ ਨਾਮ ਨਾਲ ਜਾਣਦੇ ਹਾਂ, ਉਹਨਾਂ ਨੇ ਜਨਵਰੀ 2022 ਨੂੰ ਹੀ ਮੀਡੀਆ ਦੇ ਵਿੱਚ ਇੱਕ ਲੈਟਰ ਲਿਖ ਕੇ ਔਰ ਅਫੀਸ਼ੀਅਲੀ ਆਪਣੀ ਸਾਈਟ ਦੇ ਉੱਪਰ ਉਹਨਾਂ 22 ਕਮਰਿਆਂ ਦੇ ਜਿਹੜੀਆਂ ਫੋਟੋਆਂ ਉਹ ਜਾਰੀ ਕਰ ਦਿੱਤੀਆਂ, ਜਿਹੜੀਆਂ ਕਿ ਤੁਸੀਂ ਅੱਜ ਵੀ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਬੈਠੇ ਵੀ ਉਹਨਾਂ 22 ਕਮਰਿਆਂ ਦੇ ਅੰਦਰਲੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦਰਅਸਲ ਉਹ ਜਿਹੜੇ 22 ਕਮਰੇ ਆ, ਉਹ 22 ਕਮਰੇ ਨਹੀਂ, ਉਹ ਇੱਕ ਪੂਰਾ ਕੋਰੀਡੋਰ ਆ ਜਿਹਦੇ ਅੰਦਰ ਕੁਝ ਵੀ ਨਹੀਂ। ਉਹਨਾਂ ਕਮਰਿਆਂ ਦਾ ਮਹੱਤਵ ਸਿਰਫ ਇਸ ਦੇ ਆਰਕੀਟੈਕਚਰ ਨੂੰ ਲੈ ਕੇ ਆ, ਕਿਉਂਕਿ ਜਿਹੜੀ ਉਸ ਦੀ ਬੁਨਿਆਦ ਹੈ, ਉਹ ਜਮਨਾ ਨਦੀ ਦੇ ਕਿਨਾਰੇ ਹੈ।
ਇਹ ਜਿਹੜੇ ਹੇਠਲੇ ਕਮਰੇ ਆ, ਉਹਨਾਂ ਦੇ ਵਿੱਚ ਜਿਹੜੀ ਕੁਝ ਰੋਸ਼ਨਦਾਨ ਇਸ ਤਰ੍ਹਾਂ ਦੇ ਛੱਡੇ ਹੋਏ ਆ ਜਿਹੜੇ ਕਿ ਨਮੀ ਨੂੰ ਬਾਹਰ ਕੱਢਦੇ ਆ, ਸਲਾਬ ਨਹੀਂ ਆਉਂਦੀ, ਜਿਹਦੇ ਨਾਲ ਅੰਦਰ ਫੰਗਸ ਨਹੀਂ ਹੁੰਦੀ ਔਰ ਜਿਹੜੀਆਂ ਇਹਦੀਆਂ ਨੀਹਾਂ ਕਮਜ਼ੋਰ ਹੋਣ ਦਾ ਖਤਰਾ ਆ, ਉਹ ਖਤਰਾ ਨਾ ਹੋਵੇ। ਇਸੇ ਖਤਰੇ ਨੂੰ ਦੇਖਦੇ ਹੋਏ ਜਿਹੜੇ ਤਾਜ ਮਹਿਲ ਨੂੰ ਬਣਾਉਣ ਵਾਲੇ ਆਰਕੀਟੈਕਚਰ ਸਨ, ਉਹਨਾਂ ਨੇ ਇਹਨਾਂ ਚੀਜ਼ਾਂ ਨੂੰ, ਕਮਰਿਆਂ ਨੂੰ, ਬੇਸਮੈਂਟ ਨੂੰ ਇਸ ਤਰੀਕੇ ਨਾਲ ਬਣਾਇਆ ਸੀ ਕਿ ਇਸ ਦੇ ਅੰਦਰ ਸਲਾਬਾ ਇਕੱਠਾ ਨਾ ਹੋਵੇ, ਉਹਨਾਂ ਕਮਰਿਆਂ ਦੇ ਰਾਹੀਂ ਸਲਾਬ ਜਿਹੜੀ ਉਹ ਬਾਹਰ ਜਾਈ ਚੱਲੇ, ਅੰਦਰ ਉੱਲੀ ਨਾ ਲੱਗੇ, ਫੰਗਸ ਨਾ ਲੱਗੇ, ਤਾਂ ਕਿ ਜਿਹੜਾ ਤਾਜ ਮਹਿਲ ਹੈ ਉਹ ਸਦੀਆਂ ਤੱਕ ਉਸ ਦੀ ਜਿਹੜੀ ਚਮਕ ਹੈ ਉਹ ਉਸੇ ਤਰ੍ਹਾਂ ਬਰਕਰਾਰ ਰਹੇ। ਉਹਨਾਂ ਆਰਕੀਟੈਕਟ ਦੀ ਹੀ ਦੂਰ ਅੰਦੇਸ਼ੀ ਦਾ ਨਤੀਜਾ ਇਹ ਹੈ ਕਿ ਤਾਜ ਮਹਿਲ ਅੱਜ ਵੀ ਇੰਨੇ ਸਾਲ ਹੋਣ ਦੇ ਬਾਵਜੂਦ ਵੀ ਬਿਲਕੁਲ ਉਵੇਂ ਦਾ ਉਵੇਂ ਹੀ ਖੜਾ ਹੈ। ਜਦੋਂ 2022 ਦੇ ਵਿੱਚ ਹੀ ASI ਆਪਣੀ ਸਾਈਟ ਦੇ ਉੱਪਰ ਇਹਨਾਂ ਸਾਰੀਆਂ ਚੀਜ਼ਾਂ ਦੇ ਸਬੂਤ ਦੇ ਚੁੱਕੀ ਹੈ, ਤਾਂ ਫਿਰ ਕਿਉਂ ਬਾਰ-ਬਾਰ ਇਸ ਮੁੱਦੇ ਨੂੰ ਉਠਾਇਆ ਜਾ ਰਿਹਾ ਔਰ ਇਸ ਦੇ ਉੱਪਰ ਕਰੋੜਾਂ ਰੁਪਏ ਖਰਚ ਕੇ ਇੱਕ ਫਿਲਮ ਵੀ ਬਣਾਈ ਜਾ ਰਹੀ ਹੈ? ਕਿਉਂਕਿ ਕਿਤੇ ਨਾ ਕਿਤੇ ਇਸ ਮੁਲਕ ਦੇ ਵਿੱਚ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ, ਇੱਕ ਹਿੰਦੂਤਵੀ ਨੈਰੇਟਿਵ ਸਿਰਜਿਆ ਜਾ ਰਿਹਾ ਆ। ਇਹ ਸਿਰਫ ਤਾਜ ਮਹਿਲ ਨੂੰ ਲੈ ਕੇ ਨਹੀਂ ਹੋ ਰਿਹਾ ਔਰ ਦਾਅਵੇ ਕੀਤੇ ਜਾ ਰਹੇ ਕਿ ਸਿੱਖਾਂ ਦੀ ਆਸਥਾ ਦਾ ਧੁਰਾ ਸੱਚਖੰਡ ਸ੍ਰੀ ਦਰਬਾਰ ਸਾਹਿਬ, ਉਸ ਨੂੰ ਵੀ ਇਹ ਇੱਕ ਹਿੰਦੂ ਮੰਦਿਰ ਦੇ ਤੌਰ ਤੇ ਪ੍ਰਚਾਰ ਰਹੇ ਆ। ਹੋ ਸਕਦਾ ਹੈ ਕੱਲ ਨੂੰ ਉਸ ਦੇ ਉੱਪਰ ਵੀ ਇਹ ਆਪਣਾ ਦਾਅਵਾ ਠੋਕਣ। ਇਸ ਲਈ ਇਹੋ ਜਿਹੀਆਂ ਜਿਹੜੀਆਂ ਵੀ ਘਟੀਆ ਤੇ ਕੋਝੀਆਂ ਹਰਕਤਾਂ ਕੀਤੀਆਂ ਜਾ ਰਹੀਆਂ, ਉਸ ਦਾ ਵਿਆਪਕ ਤੌਰ ਤੇ ਵਿਰੋਧ ਕੀਤਾ ਜਾਣਾ ਚਾਹੀਦਾ। ਇਹੋ ਜਿਹੀਆਂ ਫਿਲਮਾਂ ਦਾ ਬਾਈਕਾਟ ਹੋਣਾ ਚਾਹੀਦਾ। ਜਿਹੜੇ ਥੋੜੀ ਬਹੁਤੀ ਵੀ ਸੈਂਸ ਰੱਖਦੇ ਆ, ਇਤਿਹਾਸ ਦੀ ਸਮਝ ਰੱਖਦੇ ਆ, ਜਿਨ੍ਹਾਂ ਨੂੰ ਪਤਾ ਕਿ ਇਤਿਹਾਸ ਸਿਰਫ ਇਕੱਲਾ ਮਨਘੜਤ ਗੱਲਾਂ ਤੇ ਨਹੀਂ ਹੁੰਦਾ, ਉਸ ਲਈ ਬਹੁਤ ਸਾਰੇ ਫੈਕਟ, ਬਹੁਤ ਸਾਰੇ ਤੱਥ ਖੋਜਣੇ ਪੈਂਦੇ ਆ। ਬਹੁਤ ਸਾਰੇ ਅਖਬਾਰ, ਮੈਗਜ਼ੀਨ, ਜਿਹੜੇ ਉਸ ਸਮੇਂ ਦੇ ਯਾਤਰੀ ਜਿਨ੍ਹਾਂ ਨੇ ਉਸ ਸਮੇਂ ਦੇ ਵਿੱਚ ਯਾਤਰਾ ਕੀਤੀ, ਆਪਣੀਆਂ ਕਿਤਾਬਾਂ ਲਿਖੀਆਂ, ਉਹਨਾਂ ਸਾਰੀਆਂ ਚੀਜ਼ਾਂ ਨੂੰ ਕ੍ਰਾਸ ਚੈੱਕ ਕੀਤਾ ਜਾਂਦਾ। ਫਿਰ ਹੋਰ ਵੀ ਮਾਹਿਰਾਂ ਦੇ ਵੱਲੋਂ ਇਸ ਚੀਜ਼ ਦੀ ਵੈਰੀਫਿਕੇਸ਼ਨ ਕੀਤੀ ਜਾਂਦੀ ਆ, ਤਦ ਜਾ ਕੇ ਕੋਈ ਇਤਿਹਾਸਕ ਤੱਥ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਜਾਂਦਾ ਹੈ। ਲੇਕਿਨ ਇਹ ਲੋਕ ਜਿਹੜੀਆਂ ਚੀਜ਼ਾਂ ਅਦਾਲਤ ਵੱਲੋਂ ਠੁਕਰਾਈਆਂ ਗਈਆਂ, ASI ਦੇ ਵੱਲੋਂ ਜਿਹਦੇ ਬਾਰੇ ਪੁਖਤਾ ਸਬੂਤ ਦਿੱਤੇ ਗਏ ਆ, ਫਿਰ ਵੀ ਉਸ ਦੇ ਬਾਵਜੂਦ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰ ਰਹੇ ਆ, ਇਹੋ ਜਿਹੀਆਂ ਫਿਲਮਾਂ ਬਣਾ ਕੇ ਇੱਕ ਆਪਣਾ ਹੀ ਏਜੰਡਾ, ਆਪਣਾ ਹੀ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕਰ ਰਹੇ ਆ। ਇਹਨਾਂ ਚੀਜ਼ਾਂ ਦੇ ਉੱਪਰ ਰੋਕ ਲੱਗਣੀ ਚਾਹੀਦੀ। ਇਹ ਸੀ ਤਾਜ ਮਹਿਲ ਦੇ ਬਾਰੇ ਸਾਡੀ ਜਿਹੜੀ ਵੀ ਜਾਣਕਾਰੀ, ਜੋ ਕਿ ਭਾਰਤ ਸਰਕਾਰ ਵੱਲੋਂ ਪ੍ਰਮਾਣਿਤ ਜਿਹੜੀ ਆਰਕੀਓਲੋਜੀਕਲ ਸਰਵੇ ਆਫ ਇੰਡੀਆ, ਉਹਨਾਂ ਦੇ ਵੱਲੋਂ ਹੀ ਆਪਣੀ ਵੈਬਸਾਈਟ ਦੇ ਉੱਪਰ ਪਾਈ ਗਈ ਹੈ। ਅਫੀਸ਼ੀਅਲ ਵੈਬਸਾਈਟ ਹੈ, ਕੋਈ ਫੇਕ ਨਹੀਂ, ਕੋਈ ਮਨਘੜਤ ਨਹੀਂ, ਕੋਈ ਕਾਲਪਨਿਕ ਚੀਜ਼ਾਂ ਨਹੀਂ। ਔਰ ਉਹਨਾਂ ਦੇ ਵੱਲੋਂ ਹੀ ਇਹ ਦਾਅਵਾ ਕੀਤਾ ਜਾ ਰਿਹਾ ਕਿ ਤਾਜ ਮਹਿਲ ਕੋਈ ਹਿੰਦੂ ਮੰਦਿਰ ਨਹੀਂ, ਇਹ ਇੱਕ ਮਕਬਰਾ ਹੈ। ਇਸ ਦੀ ਬਣਾਵਟ ਇਸਲਾਮਿਕ ਜਿਹੜਾ ਆਰਕੀਟੈਕਚਰ ਆ, ਉਸੇ ਦਾ ਨਮੂਨਾ ਹੈ। ਇਸ ਲਈ ਤਾਜ ਮਹਿਲ ਨੂੰ ਤਾਜ ਮਹਿਲ ਹੀ ਰਹਿਣ ਦਿੱਤਾ ਜਾਵੇ, ਇਸ ਨੂੰ ਤੇਜੋ ਮਹਿਲ ਜਾਂ ਕੋਈ ਹੋਰ ਨਾਮ ਨਾ ਦਿੱਤਾ ਜਾਵੇ। ਜੇਕਰ ਤਾਜ ਮਹਿਲ ਦੇ ਉੱਪਰ ਤੁਹਾਨੂੰ ਸਾਡੀ ਬਣਾਈ ਇਹ ਵੀਡੀਓ ਪਸੰਦ ਆਈ ਹੈ, ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਹੋਰਨਾਂ ਦੋਸਤਾਂ ਦੇ ਨਾਲ ਸ਼ੇਅਰ ਕਰ ਦਿਓ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਸਾਰੇ ਮਿੱਤਰ ਪਿਆਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।